ਗਾਇਜ਼, ਅਖੀਰਕਾਰ ਬਾਲੀਵੁੱਡ 'ਚ ਇਸ ਟਾਈਮ ਦੇ ਸੁਪਰ ਹਿੱਟ singer Diljit dosanjh ਵੱਲੋਂ ਬਣਾ ਦਿੱਤੀ ਗਈ ਹੈ ਆਪਣੇ ਟਾਈਮ ਦੇ ਸੁਪਰ ਹਿੱਟ ਕਲਾਕਾਰ ਚਮਕੀਲੇ ਤੇ ਇੱਕ ਬਾਇਓਪਿਕ ਫਿਲਮ, ਜਿਸ ਵਿੱਚ ਯਾਰ ਇੱਕ ਜਾਤੀ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਨੂੰ ਦੇਖ ਕੇ ਇੱਕ ਹੋਰ ਪੰਜਾਬੀ singer Raka ਦਾ ਰਿਐਕਸ਼ਨ ਸਾਹਮਣੇ ਆਇਆ ਹੈ। ਗਾਇਜ਼, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਪਿਛਲੇ ਕੁਝ ਸਾਲਾਂ ਤੋਂ Diljit dosanjh, pareneeti Chopra ਤੇ ਬਾਲੀਵੁੱਡ ਦੇ ਇੱਕ ਮੰਨੇ ਪਰਮੰਨੇ ਡਾਇਰੈਕਟਰ imtiazali ਇੱਕ ਬਹੁਤ ਵੱਡੇ ਪ੍ਰੋਜੈਕਟ ਤੇ ਕੰਮ ਕਰ ਰਹੇ ਸੀ, ਜੋ ਕਿ ਅੱਜ ਜਾ ਕੇ ਸਾਹਮਣੇ ਆਇਆ ਹੈ ਚਮਕੀਲਾ ਮੂਵੀ ਦੇ ਰੂਪ ਵਿੱਚ। ਤੇ ਯਾਰ ਜੋ ਰਿਸਪੌਂਸ ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਮਿਲ ਰਿਹਾ ਹੈ ਨਾ, ਬਾ ਕਮਾਲ। ਐਂਡ Diljit dosanjh ਵੱਲੋਂ ਨਿਭਾਏ ਗਏ ਇਸ ਚਮਕੀਲੇ ਦੇ ਰੋਲ ਦੀ ਸਭ ਤੋਂ ਵੱਧ ਸਿਫਤ ਕੀਤੀ ਜਾ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ ਚਮਕੀਲਾ ਰਵਿਦਾਸ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ ਤੇ ਬਾਈ ਅੱਜ ਦੇ ਸਮੇਂ 'ਚ ਪੰਜਾਬੀ ਇੰਡਸਟਰੀ ਵਿੱਚ ਇੱਕ singer Raka ਵੀ ਉਸੇ ਕਾਸਟ ਦੇ ਨੇ ਤੇ ਉਹਨਾਂ ਨੇ ਵੀ ਇਹ ਫਿਲਮ ਦੇਖ ਲਈ ਹੈ। ਐਂਡ ਰਾਕੇ ਨੇ ਇਹ ਫਿਲਮ ਨਾਲ ਜ਼ਰੂਰ ਕਨੈਕਟ ਕੀਤਾ ਹੋਣਾ, ਕਿਉਂਕਿ ਇੱਕ ਤਾਂ ਉਹਨਾਂ ਦੀ ਜਾਤ ਚਮਕੀਲੇ ਵਾਲੀ ਸੀ, ਉੱਤੋਂ ਦੋਨੋਂ ਪੰਜਾਬੀ ਕਲਾਕਾਰ, ਜਿਸ ਦੇ ਸੰਬੰਧ 'ਚ Raka ਨੇ ਇਹ ਵਾਲੀ ਸਟੋਰੀ ਲਾ ਦਿੱਤੀ।
ਹੋਰ ਕਹਿ ਰਿਹਾ ਕਦੋਂ ਨਹੀਂ ਮਰੂੰਗਾ, ਚਮਾਰ ਹੂੰ, ਪਰ ਭੁੱਖਾ ਨਹੀਂ ਮਰੂੰਗਾ ਮੈਂ।
Diljit dosanjh ਤੇ ਚਮਕੀਲੇ ਮੂਵੀ ਦੀ ਪੂਰੀ ਟੀਮ ਵੱਲੋਂ ਕਾਬਿਲੀ ਤਾਰੀਫ ਕੰਮ ਕੀਤਾ ਗਿਆ ਹੈ ਬਾਲੀਵੁੱਡ 'ਚ ਇੱਕ ਪੰਜਾਬੀ ਸਿੰਗਰ ਦੀ ਕਹਾਣੀ ਜਨਤਾ ਮੂਹਰੇ ਰੱਖ ਕੇ। ਬਾਕੀ ਗਾਇਸ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਇਸ ਵੀਡੀਓ ਨੂੰ ਲਾਈਕ ਕਰਕੇ ਤੇ ਆਪਦੇ future boi ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟਾਂ 'ਚ ਜ਼ਰੂਰ ਦੱਸਣਾ। Bye bye.